ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਆਂ ਸੂੰਗਰਿਆਂ ਬਾਰੇ। ਸੂੰਗਰਿਆਂ ਬਾਰੇ ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਪਰ ਉਦੋਂ ਜਿਹੜੇ ਬੂਟੇ ਸੀ ਉਹ ਬੜੇ ਛੋਟੇ ਸੀਗੇ ਤੇ ਫਲ ਆਉਣਾ ਹਜੇ ਸ਼ੁਰੂ ਨਹੀਂ ਹੋਇਆ ਸੀ। ਹੁਣ ਤੁਸੀਂ ਦੇਖ ਸਕਦੇ ਹੋ ਕਿ ਬੂਟੇ ਵੱਡੇ ਹੋ ਗਏ ਆ ਤੇ ਇਹਨਾਂ ਨੂੰ ਫਲ ਜਿਹੜਾ ਹੈ ਆ ਗਿਆ। ਆ ਦੇਖ ਸਕਦੇ ਹੋ, ਇਹ ਪੂਰੇ ਵੱਡੇ ਹੋਏ ਆ ਸੂੰਗਰੇ। ਇਹ ਦੇਖੋ, ਵੱਡੇ ਸੂੰਗਰੇ ਆ, ਗਿੱਠ ਗਿੱਠ ਲੰਮੇ ਆ। ਤੇ ਜਿਵੇਂ ਜਿਵੇਂ ਟਾਹਣੀ ਉੱਪਰ ਨੂੰ ਵੱਧਦੀ ਜਾਂਦੀ ਹੈ, ਦੇਖੋ ਸੂੰਗਰੇ ਛੋਟੇ ਹੁੰਦੇ ਜਾਂਦੇ ਆ ਕਿਉਂਕਿ ਉੱਪਰ ਸਿਰੇ ਤੇ ਫੁੱਲ ਲੱਗਿਆ ਹੋਇਆ। ਤੇ ਜਿਵੇਂ ਜਿਵੇਂ ਫੁੱਲ ਝੜਦੇ ਆ ਤਾਂ ਤੁਸੀਂ ਦੇਖੋਗੇ ਕਿ ਆਹ ਦੇਖੋ, ਛੋਟੇ ਛੋਟੇ ਇਹ ਸੂੰਗਰੇ ਆ, ਇਹ ਬਣਦੇ ਜਾਂਦੇ ਆ। ਟਾਹਣੀ ਵੱਧਦੀ ਜਾਂਦੀ ਉੱਪਰ ਨੂੰ ਤੇ ਜਿਹੜੇ ਫੁੱਲ ਆ ਉਹ ਲੱਗਦੇ ਜਾਂਦੇ ਆ, ਝੜਦੇ ਜਾਂਦੇ ਆ ਤੇ ਨਵੇਂ ਸੂੰਗਰੇ ਬਣਦੇ ਰਹਿੰਦੇ ਆ। ਸੂੰਗਰਿਆਂ ਦੀ ਸਬਜ਼ੀ ਬਹੁਤ ਟੇਸਟੀ ਹੁੰਦੀ ਆ, ਬਹੁਤ ਸਵਾਦ ਹੁੰਦੀ ਹੈ। ਤੇ ਇਸ ਪੌਦੇ ਨੂੰ ਜੇ ਅਸੀਂ ਲਾਉਣੇ ਆ ਤਾਂ ਕੋਈ ਬਹੁਤੀ ਕੇਅਰ ਦੀ ਲੋੜ ਨਹੀਂ ਹੁੰਦੀ, ਪਾਣੀ ਬਹੁਤ ਘੱਟ ਇਹ ਭਾਲਦੇ ਆ। ਤੇ ਫੁੱਲ ਇਹਨਾਂ ਦੇ ਬੜੇ ਸੋਹਣੇ ਆ, ਤੁਸੀਂ ਦੇਖ ਸਕਦੇ ਹੋ, ਗੁਲਾਬੀ ਤੇ ਚਿੱਟੇ ਰੰਗ ਦੇ ਫੁੱਲ ਲੱਗੇ ਹੋਏ ਆ। ਇਹ ਦੇਖੋ, ਇੱਕ ਥੋੜਾ ਜਿਹਾ ਹੈਗਾ ਕਿ ਜਦੋਂ ਗਰਮੀ ਦੀ ਰੁੱਤ ਸਟਾਰਟ ਹੁੰਦੀ ਹੈ, ਜਿਵੇਂ ਹੁਣ ਧੁੱਪਾਂ ਲੱਗਣਗੀਆਂ, ਤਾਂ ਇਹਨੂੰ ਤੇਲਾ ਲੱਗ ਜਾਂਦਾ ਤੇ ਇਹ ਤੇ ਸੁੰਡੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਪੈ ਜਾਂਦੀ ਹੈ। ਤਾਂ ਉਹਦੀ ਰੋਕਥਾਮ ਵਾਸਤੇ, ਸੁੰਡੀ ਦੀ ਰੋਕਥਾਮ ਵਾਸਤੇ ਦਵਾਈ ਛਿੜਕੀ ਜਾ ਸਕਦੀ ਹੈ। ਪਰ ਕਿਉਂਕਿ ਇਹ ਸਾਡੇ ਘਰ ਲੱਗੇ ਹੋਏ ਆ, ਅਸੀਂ ਇਹਨਾਂ ਤੇ ਕੋਈ ਦਵਾਈ ਨਹੀਂ ਛਿੜਕਦੇ, ਕਿਸੇ ਕਿਸਮ ਦੀ ਇਹਨੂੰ ਜਿਹੜੀ ਹੈਗੀ ਹੈ ਰੇਹ ਨਹੀਂ ਪਾਈ ਜਾਂਦੀ। ਪੂਰੀ ਔਰਗੈਨਿਕ ਸਬਜ਼ੀ ਜਿਹੜੀ ਹੈਗੀ ਉਗਾਈ ਜਾਂਦੀ ਹੈ, ਕਿਉਂਕਿ ਆਪਣੇ ਖਾਣ ਵਾਸਤੇ ਹੀ ਅਸੀਂ ਉਗਾਉਣੇ ਆ। ਤੇ ਬਹੁਤ ਟੇਸਟੀ ਸਬਜ਼ੀ ਬਣਦੀ ਹੈ। ਜਦੋਂ ਔਰਗੈਨਿਕ ਸਬਜ਼ੀ ਅਸੀਂ ਖਾਂਦੇ ਹਾਂ ਤਾਂ ਉਹਦਾ ਟੇਸਟ ਹੈ ਜਿਹੜਾ ਬਾਜ਼ਾਰ ਦੀ ਸਬਜ਼ੀ ਨਾਲੋਂ ਬਹੁਤ ਫਰਕ ਵਿੱਚ ਹੁੰਦਾ। ਤਾਂ ਇਹ ਹੈ ਜੀ ਸਾਡਾ ਸੂੰਗਰਿਆਂ ਦਾ ਬੂਟਾ। ਬਹੁਤ ਸਾਰੇ ਸੂੰਗਰੇ ਲੱਗੇ ਤੇ ਕੱਲ ਅਸੀਂ ਸੂੰਗਰੇ ਤੋੜੇ ਸੀ ਤੇ ਅੱਜ ਸਵੇਰੇ ਇਹਨਾਂ ਦੀ ਸਬਜ਼ੀ ਬਣਾਈ ਸੀ। ਤੁਸੀਂ ਇਹਨੂੰ ਗਮਲੇ ਵਿੱਚ ਵੀ ਲਗਾ ਸਕਦੇ ਹੋ, ਜੇ ਧਰਤੀ ਵਿੱਚ ਜਗ੍ਹਾ ਤਾਂ ਉੱਥੇ ਵੀ ਲਾ ਸਕਦੇ ਹੋ। ਬਹੁਤ ਘੱਟ ਦੇਖ ਰੇਖ ਦੇ ਵਿੱਚ ਤੁਹਾਨੂੰ ਬਹੁਤ ਸਾਰੀ ਸਬਜ਼ੀ ਖਵਾਉਣਗੇ ਸੂੰਗਰਿਆਂ ਦੇ ਬੂਟੇ। Thanks for watching and take care.